ਸਤਿ ਸ੍ਰੀ ਅਕਾਲ ਦੋਸਤੋ, ਨਮਸਤੇ, ਆਦਾਬ। ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਸੁਣਿਆ ਜਾ ਰਿਹਾ ਸ੍ਰੀ ਹੇਮਕੁੰਟ ਸਾਹਿਬ ਜਾ ਰਹੇ ਯਾਤਰੀਆਂ ਦੀ ਵੀਡੀਓ ਹੈ। ਤੇ ਜਿਹੜੇ ਨੌਜਵਾਨ ਮੁੰਡੇ, ਵੀਰ ਭਰਾ ਜਿਹੜੇ ਹੇਮਕੁੰਟ ਸਾਹਿਬ ਜਾਂਦੇ ਨੇ, ਉਹਨਾਂ ਦਾ ਰਸਤੇ ਵਿੱਚ ਪਤਾ ਨਹੀਂ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ ਜਾਂ ਮਾੜੀ ਮੋਟੀ ਕਈ ਵਾਰੀ ਬਾਈਕਾਂ ਤੇ ਜਾਂਦੇ ਨੇ, ਭੀੜ ਦੇ ਵਿੱਚ ਕਿਸੇ ਨਾਲ ਵੱਜ ਵਜਾ ਹੋ ਜਾਂਦਾ, ਸੌ ਗੱਲਾਂ ਨੇ। ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ ਬਰਦਾਸ਼ਤ ਨਹੀਂ ਰਹੀ। ਸੋ ਇਹਨਾਂ ਨੂੰ ਘੇਰ ਘੇਰ ਕੇ ਕਿਵੇਂ ਕੁੱਟ ਰਹੇ ਨੇ, ਕਿਵੇਂ ਡਾਂਗ ਵਾਹ ਰਹੇ ਨੇ, ਕਿਵੇਂ ਇਹਨਾਂ ਦੇ ਹੱਥੀਂ ਪੈ ਰਹੇ ਨੇ ਔਰ ਕਿਵੇਂ ਆ ਬੰਦਾ ਦੇਖੋ ਇੱਕ ਸਰੀਆ ਲੈ ਕੇ ਭੱਜਿਆ ਔਰ ਸਰੀਆ ਉਸ ਜਾ ਰਹੇ ਨੌਜਵਾਨ ਦੇ ਪਿੱਛੋਂ ਸਿਰ 'ਚ ਮਾਰਿਆ, ਉਹਦੀ ਮੌਕੇ ਤੇ ਮੌਤ ਵੀ ਹੋ ਸਕਦੀ ਸੀ। ਸੋ ਸਵਾਲ ਸਿਰਫ ਆਪਾਂ ਦੋ ਚਾਰ, ਜ਼ਿਆਦਾ ਦੇਰ ਗੱਲਾਂ ਨਹੀਂ ਕਰਨੀਆਂ, ਦੋ ਚਾਰ ਹੀ ਮੇਨ ਮੇਨ ਗੱਲਾਂ ਕਰਨੀਆਂ ਨੇ। ਪਹਿਲੀ ਗੱਲ ਤਾਂ ਸ੍ਰੀ ਹੇਮਕੁੰਟ ਸਾਹਿਬ ਜਾਣ ਵਾਲੇ ਯਾਤਰੀਆਂ ਨੂੰ ਇਹਨਾਂ ਦੀ ਯਾਤਰਾ ਯਕੀਨੀ ਬਣਾਈ ਜਾਵੇ। ਪੰਜਾਬ ਸਰਕਾਰ ਦੀ ਇਹ ਭਗਵੰਤ ਮਾਨ ਦੀ ਨਾਕਾਮੀ ਹੈ ਜਿਹੜੀ ਇਹਦੀ ਦੂਜੇ ਸਟੇਟਾਂ ਦੇ ਨਾਲ ਮਿਲ ਕੇ ਇਹਨਾਂ ਦੀ ਯਾਤਰਾ ਯਕੀਨੀ ਹੋਵੇ, ਜਗ੍ਹਾ ਜਗ੍ਹਾ ਪੁਲਿਸ ਦੇ ਪਹਿਰੇ ਹੋਣ ਔਰ ਜੇ ਇਹ ਹੁੱਲੜਬਾਜ਼ੀ ਜਾਂ ਗਲਤੀ ਕਰਦੇ ਨੇ ਤਾਂ ਇਹਨਾਂ ਤੇ ਕਾਰਵਾਈ ਹੋਵੇ, ਜੇ ਹੋਰ ਕੋਈ ਇਹਨਾਂ ਤੇ ਕਰਦਾ ਤਾਂ ਉਹਨਾਂ ਦੀ ਹੋਵੇ। ਔਰ ਬਾਕੀ ਗੱਲ ਇਹ ਹੈ ਕਿ ਪੰਜਾਬੀ ਕੋਈ ਇੰਨੇ ਵਿਹਲੇ ਨਹੀਂ ਹੈਗੇ ਕਿ ਆਪਣੇ ਉੱਤੇ ਕੇਸ ਪਵਾਈ ਜਾਣ ਜਾਂ ਹੁੱਲੜਬਾਜ਼ੀ ਕਰਦੇ ਨੇ, ਆਪਣੀ ਯਾਤਰਾ ਤੇ ਜਾ ਰਹੇ ਨੇ। ਸੋ ਕਿਹੜੀ ਗੱਲ ਤੋਂ ਝਗੜਾ ਹੋਇਆ, ਇਹਨਾਂ ਦੇ ਨਾਲ ਇੰਨੀ ਮਾਰ ਕੁੱਟ ਹੋਈ ਹੈ। ਇਸ ਤਰ੍ਹਾਂ ਤਾਂ ਯਾਤਰੀ ਡਰ ਜਾਣਗੇ ਔਰ ਜਾਣੋਂ ਹੀ ਹਟ ਜਾਣਗੇ। ਐਦਾਂ ਹੀ ਪਿੱਛੇ ਜੇ ਹਿਮਾਚਲੀ ਲੋਕਾਂ ਨੇ ਐਦਾਂ ਕਰਿਆ, ਸਿੱਖ ਮੁੰਡਿਆਂ ਦੇ ਨਾਲ, ਨੌਜਵਾਨਾਂ ਦੇ ਨਾਲ ਕੁੱਟਮਾਰ ਕੀਤੀ, ਇੱਕ ਵੀਰ ਦੀ ਹੋਟਲ ਦੇ ਵਿੱਚ ਕੁੱਟ-ਕੁੱਟ ਕੇ ਇਹਨਾਂ ਨੇ ਉਹਦੀ ਹੱਤਿਆ ਹੀ ਕਰਤੀ ਨੌਜਵਾਨ ਦੀ। ਸੋ ਇਹਨਾਂ ਪਹਾੜੀ ਲੋਕਾਂ ਨੂੰ ਇਹ ਸੋਚਣਾ ਪਊਗਾ ਕਿ ਪੁੱਤ ਤੁਸੀਂ ਟਿਮਣਿਆਂ ਤੇ ਬੈਠੇ ਹੋ, ਚੜ੍ਹਾਈ ਤੇ ਤੁਸੀਂ ਬੈਠੇ ਜ਼ਰੂਰ ਹੋ, ਪਰ ਤੁਸੀਂ ਹਮੇਸ਼ਾ ਉੱਤੇ ਨਹੀਂ ਰਹਿਣਾ, ਥੱਲੇ ਆ ਜਾਓਗੇ ਤੁਸੀਂ। ਔਰ ਜੇ ਨਹੀਂ ਆਉਂਦੇ ਤੇ ਸਾਨੂੰ ਥੱਲੇ ਲਾਹਣਾ ਵੀ ਆਉਂਦਾ ਆ, ਥੱਲੇ ਆਓਗੇ ਜ਼ਰੂਰ। ਔਰ ਤੁਹਾਡੇ ਪੰਜਾਬ ਦੇ ਵਿੱਚ ਹਜ਼ਾਰਾਂ ਹਿਮਾਚਲੀਓ, ਪਹਾੜੀ ਲੋਕੋ, ਤੁਹਾਡੇ ਹਜ਼ਾਰਾਂ ਲੋਕ ਸਾਡੇ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਨੇ ਆਰਾਮ ਨਾਲ, ਅਮਨ ਸ਼ਾਂਤੀ ਨਾਲ, ਉਹਨਾਂ ਨੂੰ ਕੋਈ ਛੂੰਹਦਾ ਵੀ ਨਹੀਂ ਹੈਗਾ। ਆ ਉੱਤਰਾਖੰਡ, ਯੂਪੀ, ਬਿਹਾਰ ਇੱਥੇ ਪੰਜਾਬ ਦੇ ਵਿੱਚ ਅੱਧਾ ਫਿਰਦਾ ਹੈ, ਸਾਰਾ ਦਿਨ ਗੁਰੂ ਘਰ ਦੇ ਲੰਗਰ ਖਾਂਦਾ ਹੈ, ਛਬੀਲਾਂ ਤੇ ਠੰਡਾ ਪਾਣੀ, ਠੰਡਾ ਜਲ ਛਕਦਾ ਹੈ, ਉਹਨਾਂ ਨੂੰ ਕੋਈ ਓਏ ਨਹੀਂ ਕਹਿੰਦਾ। ਔਰ ਤੁਸੀਂ ਇਹਨਾਂ ਨੌਜਵਾਨਾਂ ਦੇ ਹੱਥੀਂ ਪੈਂਦੇ ਹੋ, ਇਹਨਾਂ ਨੂੰ ਮਾਰ ਕੁੱਟ ਕਰਦੇ ਹੋ। ਜਿਹੜਾ ਵੀ ਤੁਹਾਡੇ ਸਟੇਟ 'ਚ ਜਾ ਰਿਹਾ ਹੈ, ਸਟੇਟ ਗੌਰਮੈਂਟ ਨੂੰ ਇਨਕਮ ਹੋ ਰਹੀ ਹੈ ਯਾਤਰੀਆਂ ਤੋਂ, ਉਹ ਇਨਕਮ ਯਕੀਨੀ ਕਿਉਂ ਨਹੀਂ ਬਣਾਈ ਜਾ ਰਹੀ? ਇੰਨਾ ਜਿਹੜਾ ਪੈਸਾ ਸਟੇਟ ਗੌਰਮੈਂਟ ਕਮਾ ਰਹੀ ਹੈ, ਉਹਨਾਂ ਦੀ ਸੁਰੱਖਿਆ ਵਾਸਤੇ ਕਿੱਥੇ ਲੱਗ ਰਿਹਾ? ਇਹਨਾਂ ਦੀ ਸੁਰੱਖਿਆ ਕਿੱਥੇ ਹੈ? ਇਹਨਾਂ ਨੂੰ ਜੇ ਕੋਈ ਇਹ ਲੋਕ ਜਾਨੋਂ ਮਾਰ ਦੇਣ ਜਾਂ ਕਿਸੇ ਦਾ ਪੁੱਤ ਮਰ ਜੇ ਤਾਂ ਇਹਦਾ ਜ਼ਿੰਮੇਦਾਰ ਕੌਣ ਹੈ? ਭਾਈ ਕਹਿ ਦੋਗੇ ਸਰਕਾਰਾਂ, ਸਰਕਾਰਾਂ ਤਾਂ ਕਹਿੰਦੀਆਂ ਨੇ ਇਹੋ ਜਿਹੇ ਬਹੁਤ ਮਰਦੇ ਨੇ ਰੋਜ਼, ਜਿਵੇਂ ਕੁੱਤੇ ਦੀ ਮੌਤ ਹੋ ਗਈ ਐਵੇਂ ਬੰਦੇ ਦੀ ਮੌਤ ਸਰਕਾਰਾਂ ਨੇ ਸਮਝੀ ਹੋਈ ਹੈ। ਤਾਂ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਕੋਈ ਵੀ ਨਹੀਂ ਰੋਕਦਾ। ਤੁਸੀਂ ਕਿੱਥੋਂ ਚੱਲ ਕੇ, ਯੂਪੀ ਬਿਹਾਰ ਤੋਂ ਚੱਲ ਕੇ, ਹਿਮਾਚਲ ਤੋਂ ਚੱਲ ਕੇ ਬੜੇ ਆਰਾਮ ਨਾਲ ਪੰਜਾਬ ਲੰਘ ਕੇ ਕੇਦਾਰਨਾਥ ਪਹੁੰਚਦੇ ਹੋ, ਨੈਣਾ ਦੇਵੀ ਮਾਤਾ ਦੇ ਦਰਸ਼ਨ ਕਰਨ ਪਹੁੰਚਦੇ ਹੋ, ਇਹ ਸਾਰੇ ਆਪਣੇ ਤੀਰਥ ਯਾਤਰਾ ਤੇ ਜਾਂਦੇ ਹੋ, ਪਰ ਪੰਜਾਬੀ ਤੁਹਾਡੀ ਰਸਤੇ ਵਿੱਚ ਸੇਵਾ ਕਰਦੇ ਨੇ, ਲੰਗਰ ਲੱਗੇ ਹੁੰਦੇ ਨੇ।
ਛਬੀਲਾਂ ਚੱਲਦੀਆਂ ਹੁੰਦੀਆਂ ਨੇ, ਸ਼ਰਧਾਲੂ ਸ਼ਰਧਾਲੂ ਹੀ ਹੁੰਦੇ ਨੇ। ਤੁਹਾਡਾ ਪੰਜਾਬ ਦੇ ਵਿੱਚ ਨਿੱਘਾ ਸਵਾਗਤ ਕੀਤਾ ਜਾਂਦਾ ਹੈ, ਪਰ ਤੁਸੀਂ ਪੰਜਾਬੀਆਂ ਦਾ ਜਦੋਂ ਤੁਹਾਡੇ ਸਟੇਟ ਵਿੱਚ ਜਾਂਦੇ ਨੇ ਤੇ ਛਿੱਤਰਾਂ ਦੇ ਨਾਲ, ਜੁੱਤੀਆਂ ਦੇ ਨਾਲ ਸਵਾਗਤ ਕਰਦੇ ਹੋ, ਤੇ ਇਹ ਤੁਹਾਡੇ ਲਈ ਜਾਇਜ਼ ਨਹੀਂ। ਪੰਜਾਬੀਆਂ ਨੂੰ ਤੰਗ ਨਾ ਕਰੋ, ਇਹ ਤੁਹਾਡੀ ਉਲਟੀ ਗਿਣਤੀ ਸ਼ੁਰੂ ਹੋ ਜਾਣੀ ਹੈ ਕਿਸੇ ਦਿਨ। ਹੁਣ ਜਿਹੜੇ ਲੋਕ ਕਮੈਂਟ ਕਰਦੇ ਨੇ ਮਾਨ ਬੁੱਢਾ, ਮਾਨ ਖੋਤਾ, ਮਾਨ ਪਾਗਲ, ਸਿਮਰਨਜੀਤ ਸਿੰਘ ਮਾਨ ਨੂੰ ਬਜ਼ੁਰਗ ਨੂੰ ਜਿਹੜੇ ਕਹਿੰਦੇ ਹੋ ਵੀ ਇਹ ਖਾਲਿਸਤਾਨ ਦੀ ਮੰਗ ਕਰਦਾ, ਅੰਮ੍ਰਿਤਪਾਲ ਐਦਾਂ ਤੇ ਫਲਾਣਾ ਧਿੰਗਾਣਾ ਐਦਾਂ, ਭਾਈ ਇਹ ਮੰਗਾਂ ਉਦੋਂ ਉੱਠਦੀਆਂ ਨੇ ਜਦੋਂ ਕਿਸੇ ਕੌਮ ਦੇ ਉੱਤੇ ਖਾਮਖਾਹ ਹਮਲੇ ਹੋਣ, ਜਦੋਂ ਕਿਸੇ ਮੈਜੋਰਟੀ ਤੇ ਖਾਮਖਾਹ ਹੀ ਘੱਟ ਗਿਣਤੀਆਂ ਦੇ ਉੱਤੇ ਧੱਕਾ ਹੋਣ ਲੱਗ ਜੇ। ਇਹ ਹੁਣ ਧੱਕਾ ਨਹੀਂ ਹੈਗਾ, ਸ਼ਰੇਆਮ ਧੱਕਾ ਨਹੀਂ ਹੈਗਾ। ਹੁਣ ਹਿੰਦੂ ਵੀਰੋ ਥੱਲੇ ਕਮੈਂਟ ਕਿਉਂ ਲਿਖੋ, ਤੁਸੀਂ ਵੀ ਲਿਖੋ ਔਰ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਵੀ ਇਹ ਕੰਮ ਗਲਤ ਹੈ। ਸਿੱਖਾਂ ਦੇ ਨਾਲ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ। ਜਿੱਥੇ ਜਿੱਥੇ ਤੁਹਾਡੇ ਤੀਰਥ ਸਥਾਨ ਨੇ ਹਿੰਦੂ ਵੀਰੋ, ਉੱਥੇ ਤੁਸੀਂ ਤੁਸੀਂ ਜਾਣਾ ਹੀ ਜਾਣਾ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਪੰਜਾਬ ਲੰਘ ਕੇ ਜਾਂਦੇ ਹੋ, ਪੰਜਾਬ ਤੁਹਾਡੀ ਸੇਵਾ ਤੇ ਸੁਰੱਖਿਆ ਦੋਨੇ ਕਰਦਾ ਹੈ। ਤੇ ਜਿੱਥੇ ਜਿੱਥੇ ਸਿੱਖਾਂ ਦੇ ਨੇ, ਇਹਨਾਂ ਨੇ ਵੀ ਜਾਣਾ ਹੀ ਜਾਣਾ। ਹਿਮਾਚਲ ਵਾਲੀਆਂ ਆ ਭੇਡਾਂ ਧਿਆਨ ਨਾਲ ਸੁਣ ਲਓ, ਜੇ ਤੁਸੀਂ ਸੋਚੋ ਕਿ ਸਿੱਖ ਇੱਥੇ ਆਉਣੋਂ ਹਟ ਜਾਣਗੇ ਆਪਣੇ ਗੁਰੂ ਧਾਮਾਂ ਦੇ, ਇਹ ਹੋ ਨਹੀਂ ਸਕਦਾ। ਸਿੱਖ ਜਾਣਗੇ ਹੀ ਔਰ ਤੁਹਾਨੂੰ ਅਕਲ ਜ਼ਰੂਰ ਸਿਖਾ ਦੇਣਗੇ। ਹੁਣ ਸਾਨੂੰ ਪਤਾ ਲੱਗ ਗਿਆ। ਔਰ ਸਿੱਖ ਵੀਰਾਂ ਨੂੰ ਖਾਸ ਕਰਕੇ ਮੈਂ ਅਪੀਲ ਔਰ ਬੇਨਤੀ ਕਰਦਾ ਵੀ ਵੀਰੋ ਮੇਰਿਓ, ਤੁਸੀਂ ਘੋਨੇ ਮੋਨੇ ਜਿਵੇਂ ਵੀ ਉਹ ਮਰਜ਼ੀ ਹੋ, ਕੋਈ ਗੱਲ ਨਹੀਂ ਹੈਗੇ, ਤੁਸੀਂ ਸਿੱਖ ਹੋ, ਸਿੱਖਾਂ ਦੇ ਘਰਾਂ 'ਚ ਜਨਮ ਲਿਆ ਹੈ। ਜੇ ਤੁਸੀਂ ਵਾਲ ਕੱਟੇ ਨੇ ਤਾਂ ਉਹ ਤੁਹਾਡੀ ਇੱਕ ਸ਼ਾਨ ਸ਼ੌਕਤ ਦੀ ਗੱਲ ਹੈ, ਇੱਕ ਮਾਡਰਨ ਜ਼ਮਾਨੇ ਦੀ ਗੱਲ ਹੈ, ਪਰ ਤੁਹਾਨੂੰ ਕਿਰਪਾਨ ਪਾਉਣੋਂ ਕੋਈ ਨਹੀਂ ਰੋਕ ਸਕਦਾ। ਸਿਰ ਤੇ ਦਮਾਲਾ ਸਜਾਇਆ ਕਰੋ ਤੁਸੀਂ, ਸਿਰ ਤੇ ਪੱਗ ਸਜਾਇਆ ਕਰੋ, ਦਸਤਾਰ, ਸਿਰ ਤੇ ਪਰਨਾ ਬੰਨਿਆ ਕਰੋ ਖੱਟਾ, ਤੇ ਗਲ ਵਿੱਚ ਗਾਤਰਾ ਪਾ ਲਿਆ ਕਰੋ, ਕਿਰਪਾਨ ਪਾ ਲਿਆ ਕਰੋ। ਤੁਹਾਨੂੰ ਕੋਈ ਤੁਹਾਡੇ ਤੇ ਸਿੱਖ ਵੀ ਟਿੱਪਣੀ ਨਹੀਂ ਕਰ ਸਕਦਾ। ਹੌਲੀ ਹੌਲੀ ਜਦੋਂ ਤੁਹਾਡੇ ਮਨ ਵਿੱਚ ਜਾਗੂਗਾ ਪ੍ਰੇਮ ਗੁਰੂ ਦੇ ਪ੍ਰਤੀ, ਉਦੋਂ ਤੁਸੀਂ ਵਾਲ ਵੀ ਰੱਖ ਲੈਣੇ ਆ, ਉਦੋਂ ਤੁਸੀਂ ਕੇਸ ਵੀ ਰੱਖ ਲੈਣੇ ਆ, ਉਦੋਂ ਤੁਸੀਂ ਅੰਮ੍ਰਿਤਪਾਨ ਵੀ ਕਰ ਲੈਣਾ। ਪਰ ਤੁਸੀਂ ਇਹ ਸੋਚਦੇ ਸੀ ਮੋਨੇ ਕੋਨੇ ਅਸੀਂ ਕਿਰਪਾਨ ਨਹੀਂ ਰੱਖ ਸਕਦੇ, ਰੱਖ ਸਕਦੇ ਹੋ ਤੁਸੀਂ। ਸਿਰ ਤੇ ਦਸਤਾਰ ਸਜਾ ਕੇ ਔਰ ਕਿਰਪਾਨ ਪਾ ਕੇ ਜਾਇਆ ਕਰੋ। ਇਹਨਾਂ ਯਾਰ ਭੇਡਾਂ ਦੀ ਕੀ ਹਿੰਮਤ ਹੈ ਤੁਹਾਨੂੰ ਹੱਥ ਪਾ ਲੈਣ। ਤੁਸੀਂ ਜੁੱਤੀਆਂ ਆਪਣੇ ਮਾਡਰਨ ਜ਼ਮਾਨੇ ਦੇ ਚੱਕਰ 'ਚ ਖਾਂਦੇ ਹੋ ਔਰ ਇਹ ਸਿੱਖ ਫਿਰ ਜਿਹੜੇ ਨੇ ਦੇਖਦੇ ਨੇ, ਇਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ, ਹੋਰਾਂ ਨੂੰ ਵੀ, ਸਾਨੂੰ ਵੀ ਹੁੰਦੀ ਹੈ। ਪਰ ਸਾਰੇ ਹੁਣ ਕੀ ਕਰ ਸਕਦੇ ਆ, ਕੀ ਉੱਥੇ ਗੱਲ ਸੀ, ਕੀ ਬਾਤ ਸੀ। ਪਰ ਤੁਸੀਂ ਜਦੋਂ ਤੁਹਾਡੀ ਬੇਇੱਜ਼ਤੀ ਹੁੰਦੀ ਹੈ ਤਰਸ ਬੜਾ ਆਉਂਦਾ ਹੈ ਔਰ ਗੁੱਸਾ ਹੱਦ ਤੋਂ ਜ਼ਿਆਦਾ ਆਉਂਦਾ ਕਿ ਜਦੋਂ ਅਸੀਂ ਕਿਸੇ ਮੈਜੋਰਟੀ ਨੂੰ ਨਹੀਂ ਛੇੜਦੇ, ਅਸੀਂ ਕਿਸੇ ਧਰਮ ਦੇ ਲੋਕਾਂ ਨੂੰ ਘੇਰ ਘੇਰ ਕੇ ਛਿੱਤਰ ਨਹੀਂ ਫੇਰਦੇ, ਤੇ ਸਾਡੇ ਛਿੱਤਰ ਕਿਉਂ ਫੇਰਿਆ ਜਾਂਦਾ? ਸਿਰਫ ਇਹੀ ਛਿੱਤਰ ਖਾਲਿਸਤਾਨ ਦੀ ਮੰਗ ਕਰਵਾਉਂਦਾ ਵਾਰ-ਵਾਰ, ਨਹੀਂ ਤੇ ਖਾਲਿਸਤਾਨ ਦਾ ਤਾਂ ਕੋਈ ਮੁੱਦਾ ਹੀ ਨਹੀਂ। ਜਦੋਂ ਸਿੱਖਾਂ ਨੂੰ ਸਮਝ ਲੈ ਥੋੜ੍ਹੇ ਜਿਹੇ ਹੈਗੇ ਨੇ ਕੀ ਆ, ਮਾਰੋ ਜੁੱਤੀਆਂ ਚਾਰ, ਕੋਈ ਗੱਲ ਨਹੀਂ। ਪਰ ਖਾਸ ਕਰਕੇ ਸਾਡਾ ਹਿੰਦੂ ਵੀਰਾਂ ਨਾਲ ਕੋਈ ਵਿਰੋਧ ਨਹੀਂ ਆ। ਜਿਹੜੇ pahadi log ਉੱਤਰਾਖੰਡੀਓ, ਤੇ ਹਿਮਾਚਲ ਵਾਲਿਓ ਸੁਣ ਲਓ, ਪੰਜਾਬ ਦੇ ਵਿੱਚ ਬੜੇ ਲੋਕ ਰਹਿੰਦੇ ਨੇ ਤੁਹਾਡੇ, ਔਰ ਜਿੱਦਣ ਸਾਡਾ ਪਾਰਾ ਚੜ੍ਹ ਗਿਆ ਇਹਨਾਂ ਨੂੰ ਘਰੋਂ ਖਿੱਚ ਖਿੱਚ ਕੇ ਛਿੱਤਰ ਵੱਜਣਗੇ, ਇਹਨਾਂ ਨੂੰ ਬਚਾਉਣ ਵਾਲਾ ਕੋਈ ਲੱਭਣਾ ਨਹੀਂ। ਤੇ ਸਾਡਾ ਸਰ ਜੂਗਾ ਤੁਹਾਡੇ ਉੱਤਰਾਖੰਡ, ਤੁਹਾਡੇ ਪਹਾੜਾਂ 'ਚ ਜਾਏ ਬਿਨਾਂ ਸਰ ਜੂਗਾ। ਅਸੀਂ ਤਾਂ ਗੁਰੂ ਦੇ ਦਰਸ਼ਨ ਸਾਡੇ ਇੱਥੇ ਵੀ ਬਹੁਤ ਨੇ ਧਾਮ ਨੇ ਜਿੱਥੇ ਅਸੀਂ ਫਿਰ ਸਕਦੇ ਹਾਂ। ਜੇ ਅਸੀਂ ਉੱਥੇ ਜਾਂਦੇ ਹਾਂ ਨਾ ਤਾਂ ਕੁਛ ਤੁਹਾਨੂੰ ਦੇ ਕੇ ਹੀ ਜਾਂਦੇ ਹਾਂ। ਜੇ ਕਿਤੋਂ ਬਾਹਰੋਂ ਰੇਹੜੀ ਤੋਂ ਕਿਸੇ ਦੁਕਾਨ ਤੋਂ ਕੋਈ ਸਮਾਨ ਖਰੀਦਦੇ ਹਾਂ ਤਾਂ ਤੁਹਾਡੀ ਇਨਕਮ ਵਧਾ ਕੇ ਆਉਂਦੇ ਹਾਂ। ਜੇ ਅਸੀਂ ਤੁਹਾਡੇ ਉੱਥੇ ਜਾਂਦੇ ਹਾਂ ਤਾਂ ਤੁਹਾਡੀ ਗੌਰਮੈਂਟ ਦਾ ਖਜ਼ਾਨਾ ਭਰਦਾ ਹੈ। ਜੇ ਅਸੀਂ ਨਾ ਜਾਵਾਂਗੇ, ਸਾਡੇ ਲਈ ਇੱਥੇ ਗੁਰੂ ਧਾਮ ਹੋਰ ਵੀ ਨੇ। ਜੇ ਅਸੀਂ ਥੋੜ੍ਹੇ ਦਿਨ ਬ੍ਰੇਕ ਲਾ ਲਾਂਗੇ, ਤੁਸੀਂ ਭੁੱਖੇ ਮਰੋਗੇ। ਔਰ ਦੂ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਜਾਣੋਂ ਹਟਣਾ ਨਹੀਂ, ਔਰ ਹੁਣ ਅਸੀਂ ਇੰਤਜ਼ਾਮ ਨਾਲ ਜਾਇਆ ਕਰਾਂਗੇ। ਅਤੇ ਜਿੱਥੇ ਤੁਸੀਂ ਪੰਗਾ ਲਿਆ ਤਾਂ ਤੁਹਾਡਾ ਝਟਕਾ ਹੋਣਾ ਹੁਣ ਸ਼ੁਰੂ ਹੋਊਗਾ। ਇਸ ਕਰਕੇ ਔਕਾਤ ਦੇ ਵਿੱਚ ਰਹੋ, ਆਪਣੀ ਆਪਣੀ ਰੋਜੀ ਰੋਟੀ ਕਮਾਈ ਜਾਓ। ਜਿਹੜਾ ਸ਼ਰਧਾਲੂ ਜਿੱਦਾਂ ਦਾ, ਜੇ ਕੋਈ ਗਲਤੀ ਹੈਗੀ ਹੈ, ਕੁਛ ਚੀਜ਼ਾਂ ਇਹੋ ਜਿਹੀਆਂ ਨੇ ਪਿਆਰ ਨਾਲ ਡੀਲ ਕੀਤੀਆਂ ਜਾ ਸਕਦੀਆਂ ਨੇ। ਜਿਵੇਂ ਤੁਸੀਂ ਘੇਰ ਘੇਰ ਕੇ ਛਿੱਤਰ ਮਾਰਦੇ ਹੋ, ਇਹਨਾਂ ਨੂੰ ਕੁੱਟਦੇ ਹੋ, ਮਾਰਦੇ ਹੋ, ਇਹਦੇ ਵਿੱਚ ਤੁਹਾਡੇ ਲਈ ਤੁਹਾਡੇ ਲਈ ਕੋਈ ਬਹੁਤ ਵੱਡੀ ਸਰੋਪਾ ਨਹੀਂ ਤੁਹਾਨੂੰ ਮਿਲਣਾ, ਬਹੁਤ ਵੱਡੀ ਸ਼ਾਬਾਸ਼ੀ ਨਹੀਂ, ਤੁਹਾਨੂੰ ਜੁੱਤੀਆਂ ਹਰ ਥਾਂ ਜੁੱਤੀਆਂ ਜੁੱਤੀਆਂ ਪੈਣਗੀਆਂ ਹੁਣ ਸੋਸ਼ਲ ਮੀਡੀਆ 'ਤੇ। ਦੋਸਤੋ ਇਸ ਵੀਡੀਓ ਨੂੰ ਦੱਬ ਕੇ ਲਾਇਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਸ਼ੇਅਰ ਕਰੋ ਤਾਂ ਕਿ ਹੋਰਾਂ ਤੱਕ ਜਾਵੇ, ਉਹਨਾਂ ਨੂੰ ਪਤਾ ਲੱਗੇ ਕਿ ਸਾਡੀ ਬਾਹਰਲੇ ਸਟੇਟਾਂ ਵਿੱਚ, ਭਾਰਤ ਦੇ ਵਿੱਚ ਹਾਲਾਤ ਕੀ ਹੈ। ਵਿਦੇਸ਼ਾਂ ਤੱਕ ਜਾਵੇ, ਸ ਪਤਾ ਲੱਗੇ ਲੋਕਾਂ ਨੂੰ ਕਿ ਸਿੱਖਾਂ ਦੇ ਨਾਲ ਧੱਕਾ ਕਿਉਂ ਹੋ ਰਿਹਾ, ਸਿੱਖ ਖਾਲਿਸਤਾਨ ਕਿਉਂ ਮੰਗ ਕਰਦੇ ਨੇ ਵਾਰ-ਵਾਰ। ਇਸੇ ਕਰਕੇ ਕਰਦੇ ਨੇ ਕਿ ਜਦੋਂ ਸਾਡਾ ਆਪਣਾ ਸਟੇਟ, ਆਪਣਾ ਦੇਸ਼ ਹੋਊਗਾ ਤੇ ਜਿਹੜਾ ਸਾਡੇ ਵੱਲ ਅੱਖ ਚੁੱਕੂਗਾ ਉਹਦਾ ਇੰਟਰਨੈਸ਼ਨਲ ਤਰੀਕੇ ਨਾਲ ਜਵਾਬ ਦਿੱਤਾ ਜਾਊਗਾ, ਹੈਂਡ ਟੂ ਹੈਂਡ ਦਿੱਤਾ ਜਾਊਗਾ। ਉਹ ਇੰਟਰਨੈਸ਼ਨਲ ਤਰੀਕਾ ਜਿਹੜਾ ਸਿੰਘਾਂ ਕੋਲ ਹੈਗਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹ ਵੇਟ ਨਹੀਂ ਕਰਦੇ। ਸੋ ਤੁਸੀਂ ਵੀ ਵੇਟ ਨਾ ਕਰੋ, ਇਹਨੂੰ ਦੱਬ ਕੇ ਸ਼ੇਅਰ ਕਰੋ ਔਰ ਅੱਗੇ ਤੱਕ ਪਹੁੰਚਾਓ, ਪਤਾ ਲੱਗੇ ਲੋਕਾਂ ਨੂੰ ਵੀ ਕੀ ਸਾਡੇ ਨਾਲ। ਸੋ ਤੁਸੀਂ ਆਪਣਾ ਆਪਣਾ ਵਜੂਦ ਹੀ ਕਾਇਮ ਕਰੋ, ਇਹਦੇ ਵਿੱਚ ਹੀ ਤੁਹਾਡਾ ਬਚਾਅ ਹੈ। ਸਤਿ ਸ੍ਰੀ ਅਕਾਲ।